ਲਾਗੀ, ਪਾਏ ਲੱਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ ਬਡਭਾਗੀ। ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਹੈ। ਆਏ ਪੰਕਤੀਆਂ ਸੁਣ ਲਓ ਨਾਲ ਨਾਲ, ਥੋੜਾ ਜਿਹਾ ਟਿਕਾ ਰੱਖਿਓ ਬਣਾ ਕੇ। ਹਾਂਜੀ।
ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ ਬਡਭਾਗੀ।
ਕੋਈ ਸੰਤ ਮਿਲੇ, ਕੋਈ ਪਿਆਰਾ ਮਿਲੇ, ਮੇਰਾ ਵੀ ਜੀ ਕਰਦਾ, ਫਿਰ ਮੈਂ ਕਰਾਂ ਕੀ? ਅੱਗੇ ਸੁਣੋ।
ਮਨ ਅਰਪੋ ਧਨ ਰਾਖੋ ਆਗੇ।
ਆਪਣਾ ਮਨ ਭੇਟ ਕਰਦੇ ਆਂ, ਮਨ ਅਰਪਣ ਕਰਦੇ ਆਂ, ਧਨ ਰਾਖੋ ਆਗੇ। ਅੱਗੇ।
ਮਨ ਕੀ ਮਤ ਮੋਹਿ ਸਗਲ ਤਿਆਗੀ।
ਆਪਣੇ ਮਨ ਦੀ ਮਤ ਛੱਡਾਂ। ਮਨ ਕਹਿੰਦਾ ਆਹ ਕਰ, ਆਹ ਕਰ, ਸਭ ਮਨ ਨੂੰ ਛੱਡ ਕੇ ਪਿੱਛੇ ਉਹਦੇ ਮਗਰ ਲੱਗ ਜਾਵਾਂ। ਅੱਗੇ।
ਜੋ ਪ੍ਰਭ ਕੀ ਹਰ ਕਥਾ ਸੁਣਾਵੇ,
ਵਾਹ ਵਾਹ।
ਅਨ ਦਿਨ ਫਿਰੋ ਤਿਸ ਪਿੱਛੇ ਵੈਰਾਗੀ।
ਕੋਈ ਮੈਨੂੰ ਕਥਾ ਸੁਣਾਵੇ ਗੁਰੂ ਦੀ, ਮੈਂ ਉਹਦੇ ਮਗਰ ਮਗਰ ਦਿਨ ਰਾਤ ਵੈਰਾਗੀ ਹੋਇਆ ਮਗਰ ਮਗਰ ਤੁਰਿਆ ਫਿਰਾਂ। ਤੂੰ ਅੱਗੇ ਅੱਗੇ ਸੁਣਾਈ ਚੱਲ, ਮੈਂ ਸੁਣੀ ਜਾਵਾਂ। ਤੂੰ ਸੁਣਾਈ ਜਾ, ਮੈਂ ਸੁਣੀ ਜਾਵਾਂ। ਤੂੰ ਬੋਲੀ ਜਾ, ਤੂੰ ਸੁਣਾਈ ਜਾ, ਮੈਂ ਸੁਣੀ ਜਾਵਾਂ। ਮੈਂ ਰੱਜਾਂ ਹੀ ਨਾ, ਮੈਨੂੰ ਭੁੱਖ ਲੱਗੀ ਰਵੇ, ਪਿਆਸ ਲੱਗੀ ਰਵੇ। ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅਨ ਦਿਨ ਫਿਰੋਂ, ਮੈਂ ਉਹਦੇ ਮਗਰ ਮਗਰ ਫਿਰਾਂ, ਤਿਸ ਪਿੱਛੇ ਵੈਰਾਗੀ, ਵੈਰਾਗੀ ਹੋ ਕੇ ਉਹਦੇ ਮਗਰ ਲੱਗ ਜਾਵਾਂ। ਤੇ ਅੱਗੇ ਕਹਿੰਦੇ ਆ ਕੋਈ ਪੂਰਬਲਾ ਕਰਮ ਹੁੰਦਾ ਜਦੋਂ ਕੋਈ ਰਸਕ ਮਿਲਦਾ, ਰਸਕ। ਇੱਥੇ ਰਸਕ ਸ਼ਬਦ ਵਰਤਿਆ। ਆ ਜਿਹੜੇ ਬਰਿੰਦਾਬਨੀਏ ਨੇ ਨਾ, ਜਿਹੜੇ ਉਹ ਕ੍ਰਿਸ਼ਨ ਜੀ ਨੂੰ ਰਾਧਾ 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 ਕਰਦੇ, ਉਹਨਾਂ ਵਿੱਚ ਇੱਕ ਸ਼ਬਦ ਹੈ ਰਸਕ। ਉਹ ਆਖਣਗੇ ਤੁਸੀਂ ਕਦੇ ਬਰਿੰਦਾਬਨ ਦੇ ਰਸਕਾਂ ਨੂੰ ਮਿਲੇ ਨਹੀਂ। ਰਸਕਾਂ ਨੂੰ, ਰਸਕ, ਰਸੇ ਹੋਏ, ਪਿਆਰ ਦੇ ਰਸੇ ਹੋਏ, ਪਿਆਰ ਕਰਨ ਵਾਲੇ, ਪਿਆਰ ਹੀ ਕਰਦੇ, ਪਿਆਰ ਹੀ ਪਿਆਰ, ਪਿਆਰ ਹੀ ਪਿਆਰ। ਰਾਧਾ ਨੂੰ ਪ੍ਰੇਮ ਮੂਰਤ ਮੰਨ ਕੇ ਪੂਜਦੇ ਐ। ਕਹਿੰਦੇ ਰਾਧਾ ਨੂੰ ਨਹੀਂ ਪੂਜਦੇ, ਪ੍ਰੇਮ ਨੂੰ ਪੂਜਦੇ ਐ। ਉਹਨਾਂ ਨੂੰ ਪੁੱਛੋ ਵੀ ਮੰਨਣਾ ਤੇ ਕ੍ਰਿਸ਼ਨ ਜੀ ਨੂੰ ਚਾਹੀਦਾ ਸੀ, ਤੁਸੀਂ ਰਾਧਾ ਰਾਧਾ ਕਿਉਂ ਕਰਦੇ ਹੋ? ਕਹਿੰਦੇ ਰਾਧਾ ਨੇ ਕ੍ਰਿਸ਼ਨ ਨੂੰ ਪ੍ਰੇਮ ਕੀਤਾ, ਫੇਰ ਕਹਿੰਦੇ ਪ੍ਰੇਮ ਦੀ ਮੂਰਤ ਹੋ ਗਈ, ਫੇਰ ਕਹਿੰਦੇ ਪ੍ਰੇਮ ਬਣ ਗਈ, ਫੇਰ ਕਹਿੰਦੇ ਅਸੀਂ ਉਹਨੂੰ ਇੰਨਾ ਆਰਾਧਦੇ ਆ, ਉਹ ਸਾਡੀ ਸੁਰਤ ਦੇ ਵਿੱਚ ਆ ਜਾਏ, ਅਸੀਂ ਵੀ ਓਨਾ ਹੀ ਪ੍ਰੇਮ ਕਰੀਏ, ਕ੍ਰਿਸ਼ਨ ਤੇ ਆਪੇ ਹੀ ਮਿਲ ਜਾਣਾ। ਅਸੀਂ ਰਾਧਾ ਰਾਧਾ ਕਰੀਏ ਤਾਂ ਅਸੀਂ ਕਹਿੰਦੇ ਰਾਧਾ ਰਾਧਾ ਕਰਦੇ ਹਾਂ। ਜੇ ਰਾਧਾ ਕਰਾਂਗੇ, ਰਾਧਾ ਦਾ ਭਾਵ ਸਾਡੇ ਅੰਦਰ ਵੀ ਆਏਗਾ। ਉਹ ਕਿਵੇਂ ਕਰਦੀ ਸੀ, ਅਸੀਂ ਵੀ ਪ੍ਰੇਮ ਕਰਾਂਗੇ, ਕ੍ਰਿਸ਼ਨ ਤੇ ਸਾਡੇ ਮਗਰ ਆਪੇ ਹੀ ਆ ਜਾਣਾ। ਉਹ ਉਹਨਾਂ ਦੀ ਇਹ ਸੋਚ ਹੈ।
ਉਹ ਕਹਿੰਦੇ ਰਾਧਾ ਪ੍ਰੇਮ ਦੀ ਮੂਰਤ ਹੈ, ਇਸ ਕਰਕੇ ਅਸੀਂ ਰਾਧਾ ਨੂੰ ਯਾਦ ਕਰਦੇ ਹਾਂ। ਤੇ ਮੈਂ ਜਿਹੜੀ ਗੱਲ ਕਰਦਾ ਉਹ ਇਹ ਹੈ ਕਿ ਰਸਕ ਜਿਹੜਾ ਹੁੰਦਾ ਹੈ, ਵੈਰਾਗੀ ਤੇ ਰਸਕ, ਇਹ ਨਹੀਂ ਮਿਲਦਾ। ਪਰ ਤੁਹਾਨੂੰ ਕੋਈ ਮਿਲ ਪਵੇ, ਭਾਵੇਂ ਕਿਸੇ ਹੋਰ ਦਾ ਹੀ ਰਸਕ ਤੇ ਵੈਰਾਗੀ ਹੋਵੇ, ਉਹਦੀ ਸੰਗਤ ਕਰਨੀ ਚਾਹੀਦੀ ਹੈ। ਸਾਨੂੰ ਉਹ ਪ੍ਰੇਮ ਸਿਖਾ ਦੇਵੇ, ਪਿਆਰ ਸਿਖਾ ਦੇਵੇ। ਆ ਜਿਹੜੀਆਂ ਅਗਲੀਆਂ ਪੰਕਤੀਆਂ ਕਹਿੰਦੇ ਐਵੇਂ ਹੀ ਨਹੀਂ ਮਿਲ ਜਾਂਦੇ ਰਸਕ ਵੈਰਾਗੀ, ਕੋਈ ਪੂਰਬਲਾ ਕਰਮ ਹੋਵੇ, ਜਾਗੇ ਤਾਂ ਮਿਲਦੇ ਨੇ। ਸੁਣੋ।
ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ।
ਵਾਹ, ਉਹ ਵੈਰਾਗੀ ਰਸਕ ਵੈਰਾਗੀ ਮਿਲਦਾ ਹੈ, ਪੁਰਖ ਉਹ ਮਿਲਦਾ ਜਿਹੜਾ ਰਸਕ ਵੈਰਾਗੀ ਹੋਵੇ। ਬੰਦੇ ਕੀਰਤਨੀਏ ਮਿਲ ਜਾਂਦੇ ਨੇ, ਰਸਕ ਵੈਰਾਗੀ ਨਹੀਂ ਮਿਲਦੇ, ਉਹ ਨਹੀਂ ਮਿਲਦੇ ਰਸੇ ਹੋਏ, ਉਹ ਹੈ ਨਹੀਂ, ਲੱਭਦੇ ਨਹੀਂ ਅੱਜ ਦੇ ਯੁੱਗ 'ਚ ਤੇ ਬਿਲਕੁਲ ਨਹੀਂ ਲੱਭਦੇ। ਪਰ ਜੇ ਕੋਈ ਹੋਵੇ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੋਂ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵੋਂ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਉਹ ਐਸਾ ਮਿਲੇ ਕੋਈ ਅੱਗੇ।
ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ।
ਜਨਮਾਂ ਜਨਮਾਂ ਦੀ ਸੋਈ ਜਾਗ ਪਈ, ਰਸਕ ਬੈਰਾਗੀ ਮਿਲ ਪਿਆ, ਕੋਈ ਪ੍ਰੇਮੀ ਮਿਲ ਪਿਆ। ਆ ਗੁਰੂ ਅੰਗਦ ਦੇਵ ਮਹਾਰਾਜ, ਪਹਿਲਾ ਨਾਮ ਭਾਈ ਲਹਿਣਾ ਸੀ, ਤੇ ਭਾਈ ਲਹਿਣਾ ਜੀ ਸਾਰੀ ਰਾਤ ਘੁੰਗਰੂ ਬੰਨ੍ਹ ਕੇ ਨੱਚਦੇ ਸੀ। ਰਾਸ ਲੀਲਾ, ਰਾਸਾਂ ਪਾਉਣੀਆਂ, ਰਾਸਾਂ, ਸਾਰੀ ਰਾਤ ਨੱਚਣਾ। ਦੇਵੀ ਭਗਤ, ਦੇਵੀ ਦੀ ਪੂਜਾ ਕਰਦੇ ਸੀ। ਇਹਨਾਂ ਨੂੰ ਜੋਧ ਨਾਮਕ ਸਿੱਖ ਮਿਲਿਆ, ਉਹਦੇ ਤੋਂ ਬਾਣੀ ਸੁਣੀ ਤੇ ਬੜਾ ਮਨ ਵੈਰਾਗੀ ਹੋਇਆ, ਬੜਾ ਰਸ ਆਇਆ, ਬੜਾ ਆਨੰਦ ਆਇਆ। ਮਨ ਵਿੱਚ ਆਇਆ ਵੀ ਕਦੇ ਨਾ ਕਦੇ ਮਿਲਣਾ ਹੈ। ਤੇ ਭਾਈ ਲਹਿਣਾ ਜੀ ਦੁਕਾਨ ਕਰਦੇ ਸੀ, ਹੱਟੀ, ਜਿਵੇਂ ਪਿੰਡਾਂ ਦੇ ਵਿੱਚ ਬਾਣੀਆਂ ਦੀਆਂ ਨਿੱਕੀਆਂ ਨਿੱਕੀਆਂ ਹੱਟੀਆਂ ਹੁੰਦੀਆਂ, ਤੇ ਭਾਈ ਲਹਿਣਾ ਜੀ ਦੀ ਹੱਟੀ ਸੀ, ਹੱਟੀ। ਤ੍ਰੇਹਣ ਜਿਹੜੇ ਨੇ ਨਾ, ਅੱਜ ਵੀ ਜਿਹੜੇ ਗੁਰੂ ਸਾਹਿਬ ਦੇ ਬਰਾਦਰੀ ਹੈ, ਬਰਾਦਰੀ, ਗੁਰੂ ਨਾਨਕ ਬੇਦੀ ਹੋਏ ਆ, ਬੇਦੀ, ਤੇ ਗੁਰੂ ਅੰਗਦ ਸਾਹਿਬ ਹੋਏ ਤ੍ਰੇਹਣ, ਗੁਰੂ ਅਮਰਦਾਸ ਹੋਏ ਭੱਲੇ, ਤਿੰਨ ਹੋਏ। ਚੌਥੇ ਗੁਰੂ ਰਾਮਦਾਸ ਹੋਏ ਸੋਢੀ। ਫਿਰ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਗੁਰੂ ਰਾਮਦਾਸ ਜੀ ਵੀ ਸੋਢੀ, ਗੁਰੂ ਅਰਜਨ ਦੇਵ ਜੀ ਵੀ ਸੋਢੀ, ਬਾਕੀ ਸਾਰੇ ਹੀ ਸੋਢੀ, ਗੁਰੂ ਗੋਬਿੰਦ ਸਿੰਘ ਤੱਕ। ਜਿਹੜੀਆਂ ਸਤਿਗੁਰਾਂ ਦੀਆਂ ਬਰਾਦਰੀਆਂ, ਇੱਧਰ ਸੁਣੋਗੇ, ਧਿਆਨ ਨਾਲ ਸੁਣੋਗੇ ਆ ਗੱਲ ਥੋੜੀ ਜੀ। ਜਿਹੜੇ ਗੁਰੂ ਨਾਨਕ ਦੇ ਜਾਂ ਗੁਰੂ ਅੰਗਦ ਸਾਹਿਬ ਦੇ, ਗੁਰੂ ਅਮਰਦਾਸ ਦੀ ਜਿਹੜੀ ਪੀੜ੍ਹੀ ਹੈ ਨਾ, ਇਹ ਅੱਜ ਵੀ ਵਪਾਰੀ ਨੇ, ਪਿੰਡਾਂ 'ਚ ਨਹੀਂ ਰਹਿੰਦੇ, ਸ਼ਹਿਰਾਂ 'ਚ ਰਹਿੰਦੇ। ਇਤਿਹਾਸਕ ਗੁਰਦੁਆਰਿਆਂ ਦੇ ਨੇੜੇ ਨੇੜੇ ਦੁਕਾਨਾਂ ਹੋਣਗੀਆਂ, ਘਰ ਹੋਣਗੇ। ਸਤਿਗੁਰਾਂ ਦੀ ਜਿਹੜੇ ਦਸੇ ਪਾਤਸ਼ਾਹ ਹੋਏ ਐ, ਜਿਨ੍ਹਾਂ ਨੂੰ ਅਸੀਂ ਲੋਕ ਹਾਸੇ ਦੇ ਨਾਲ ਭਾਪੇ ਸ਼ਬਦ ਵਰਤਦੇ ਨਾ, ਭਾਪੇ, ਆਪਾਂ ਕਹਿੰਦੇ ਨਾ ਕਈ ਵਾਰੀ ਵੀ ਇਹ ਭਾਪੇ ਨੇ, ਐਦਾਂ ਇਹ ਸ਼ਬਦ ਅਸੀਂ ਹਾਸੇ ਨਾਲ ਕਈ ਵਾਰੀ ਵਰਤਦੇ ਹਾਂ। ਇਹ ਦਸੇ ਪਾਤਸ਼ਾਹ ਜਿਹੜੇ ਐ, ਇਹਨਾਂ ਦਾ ਜਨਮ ਹੈ ਜਿਹੜਾ, ਇਹ ਇਹਨਾਂ ਦੇ ਘਰ ਦਾ ਹੈ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ। ਤੇ ਇਹ ਜਿਹੜਾ ਅੱਜ ਵੀ ਇਹਨਾਂ ਦੀਆਂ ਬਰਾਦਰੀਆਂ 'ਚ ਤੁਸੀਂ ਵੇਖੋਗੇ, ਕੋਈ ਵੀ ਬੱਚਾ ਕੇਸ ਨਹੀਂ ਕੱਟਦਾ, ਕੋਈ ਵੀ ਬੱਚਾ ਦਸਤਾਰ ਤੋਂ ਬਿਨਾਂ ਨਹੀਂ ਹੁੰਦਾ। ਤੇ ਸਿੱਖਾਂ ਦੇ ਵਿੱਚ ਸਭ ਤੋਂ ਅਮੀਰ ਬਰਾਦਰੀ ਇਹ ਹੈ, ਪੈਸੇ ਵਾਲੀ ਬਰਾਦਰੀ ਇਹ ਹੈ। ਸਿੱਖਾਂ 'ਚ ਸਭ ਤੋਂ ਵੱਧ ਜਿਹੜਾ ਪੈਸਾ ਹੈ, ਕਾਰੋਬਾਰ ਨੇ, ਬਿਜ਼ਨਸ ਨੇ, ਇਹਨਾਂ ਲੋਕਾਂ ਦੇ ਨੇ। ਦਿਮਾਗ ਤੇਜ਼ ਨੇ, ਸਾਡੇ ਨਾਲੋਂ ਇਹਨਾਂ ਦੇ ਦਿਮਾਗ ਤਿੱਖੇ ਨੇ, ਤੇਜ਼ ਨੇ, ਤੇਜ਼ ਦਿਮਾਗ ਦੇ ਨੇ। ਪਿੰਡਾਂ 'ਚ ਘੱਟ ਰਹਿਣਗੇ, ਸ਼ਹਿਰਾਂ 'ਚ, ਜਿਵੇਂ ਬਾਣੀਏ ਸ਼ਹਿਰਾਂ 'ਚ ਰਹਿਣਗੇ ਜ਼ਿਆਦਾ, ਇਸੇ ਤਰ੍ਹਾਂ ਇਹ ਵੀ ਇਦਾਂ ਹੀ ਇਹਨਾਂ ਦਾ ਸਿਸਟਮ ਹੈ। ਉਹ ਬੜੇ ਤੇਜ਼ ਦਿਮਾਗ ਨੇ। ਤੇ ਭਾਈ ਲਹਿਣਾ ਜੀ ਦੀ ਹੱਟੀ ਸੀ, ਹੱਟੀ, ਦੁਕਾਨ। ਭਾਈ ਸੀਹਾ ਆਇਆ, ਉਹ ਕਹਿੰਦਾ ਜੀ ਮੈਂ 4-5 ਦਿਨ ਹੋ ਗਏ ਭੁੱਖਾ ਤੇ ਮੈਨੂੰ ਅੱਜ ਦਿਹਾੜੀ ਮਿਲੀ ਹੈ, ਕਈ ਦਿਨਾਂ ਬਾਅਦ ਮੈਨੂੰ ਦਿਹਾੜੀ ਮਿਲੀ ਹੈ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂ ਜਰਾ, 10:45 ਹੋ ਗਏ ਮੇਰੀ ਘੜੀ ਤੇ, ਹੁਣ 2 ਘੰਟਿਆਂ ਤੋਂ ਉੱਤੇ ਹੋ ਗਿਆ ਥੋੜਾ ਜਿਹਾ ਟਾਈਮ।
ਅੱਜ ਦੀਵਾਨ ਲਾਸਟ ਹੈ। ਅਸੀਂ ਕੋਸ਼ਿਸ਼ ਤੇ ਕੀਤੀ ਸੀ ਵੀ ਸ਼ੁੱਕਰ ਸ਼ਨੀ ਐਤ ਹੋਵੇ ਵੀਕਐਂਡ, ਪਰ ਬਣ ਨਹੀਂ ਸਕਿਆ। ਉਹਦਾ ਕਾਰਨ ਵੀ ਤੁਹਾਨੂੰ ਪਤਾ ਹੈ ਵੀ ਪਰਸੋਂ ਸ਼ਨੀਵਾਰ ਹੈ, ਸਾਡੇ ਮਹੀਨਾਵਾਰੀ ਦੀਵਾਨ ਪਰਮੇਸ਼ਰ ਦਵਾਰ ਹੋਣਾ ਹੈ, ਪਹਿਲਾ ਸ਼ਨੀਵਾਰ ਹੈ। ਤੇ ਮਜਬੂਰੀ ਸੀ, ਨਹੀਂ ਤੇ ਆਪਾਂ ਸ਼ੁੱਕਰ ਸ਼ਨੀ ਐਤ ਰੱਖਦੇ, ਛੁੱਟੀ ਹੁੰਦੀ, ਅਗਲੇ ਦਿਨ ਦਾ ਫਿਕਰ ਨਾ ਹੋਵੇ, ਕਈਆਂ ਨੂੰ ਕੰਮਾਂ ਦਾ ਹੁੰਦਾ। ਪਰ ਆਓ 5-7 ਮਿੰਟ ਨਾਲ ਫਰਕ ਨਹੀਂ ਪੈਣਾ, ਆਹੀ ਧਰਤੀ ਆਹੀ ਸਮਾਂ ਹੈ, ਕੱਲ ਖਾਲੀ ਹੋਣਾ ਹੈ, ਰੌਣਕਾਂ ਆਪਾਂ ਨਾਲੇ। ਮੈਂ ਅੱਗੇ ਵੀ ਕਿਹਾ, ਕਹਿਣਾ ਹੀ ਹੁੰਨਾ ਦੀਵਾਨਾਂ 'ਚ ਕਿ ਆਪਾਂ ਜੇ ਦੀਵਾਨ 'ਚ ਨਾ ਬੈਠੇ ਹੁੰਦੇ, ਅਸੀਂ ਤੇ ਫੋਨ ਤੇ ਲੱਗੇ ਹੋਣਾ ਸੀ। 10 ਜੀ ਨੇ ਆਪੋ ਆਪਣੇ ਫੋਨ ਕੱਢ ਕੇ ਬੈਠੇ ਰਹਿਣਾ, ਅਸੀਂ ਤੇ ਫੋਨਾਂ ਤੇ ਹੀ ਸਾਰਾ ਸਾਰਾ ਟਾਈਮ ਖਰਾਬ ਕਰ ਦਿੰਦੇ।